ਗੋਗੀ ਜੀ ਦਾ ਇਸ ਫਾਨੀ ਸੰਸਾਰ ਤੋਂ ਚਲੇ ਜਾਣਾ ਇਹ ਬਹੁਤ ਵੱਡਾ ਘਾਟਾ ਲੁਧਿਆਣੇ ਦੇ ਲੋਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਪਿਆਰ ਮੈਂ ਉਹਨਾਂ ਚ ਉਮਰ ਚ ਬਹੁਤ ਛੋਟਾ ਵੀ ਹਾਂ ਮਗਰ ਜੋ ਮਾਨ ਸਤਿਕਾਰ ਪਿਆਰ ਉਹਨਾਂ ਨੇ ਮੈਨੂੰ ਹਮੇਸ਼ਾ ਹੀ ਦਿੱਤਾ ਜਦੋਂ ਕਾਂਗਰਸ ਪਾਰਟੀ 'ਚ ਸੀ ਪਹਿਲਾਂ ਵੀ ਸਾਡੀ ਗੱਲ ਹੋਈ ਸੀ ਬੜਾ ਪਿਆਰ ਨਾਲ ਹਮੇਸ਼ਾ ਬੜੇ ਹਸਮੁਖ ਖੁਸ਼ਦਿਲ ਜ਼ਿੰਦਾ ਦਿਲ ਗੋਗੀ ਜੀ ਨੂੰ ਅਸੀਂ ਤਾਂ ਯਾਦ ਰੱਖਦੇ ਆਂ ਦਾ ਕਾਬਲ ਲੋਕਾਂ ਦਾ ਵਕੀਲ بلند ਆਵਾਜ਼ ਜਦੋਂ ਇਲਾਕੇ 'ਚ ਚੁੱਪ ਹੋ ਜੇ ਇਲਾਕੇ ਦਾ ਤੇ ਪੰਜਾਬ ਦਾ ਲੁਧਿਆਣੇ ਸ਼ਹਿਰ ਦਾ ਦਾ ਸਮਝਦਾ ਕਿ ਇਹਦੇ 'ਚ ਬਹੁਤ ਵੱਡਾ ਘਾਟਾ ਹੈ ਇੰਨੀ ਬੇਵਾਕੀ ਨਾਲ ਗੱਲ ਕਰ ਲੈਣੀ ਇਹ ਗੋਗੀ ਸਾਹਿਬ ਦੇ ਈਸੀ ਆਇਆ ਸੀ ਔਰ ਇਹ ਜਿ ਕਿੰਨੇ ਕਿ ਸ਼ਾਸਤਦਾਨ ਨੇ ਹਰ ਇੱਕ ਤਾਂ ਮੌਕਾ ਹੀ ਵੇਖਦਾ ਇਹ ਮੌਕਾ ਨਹੀਂ ਵੇਖਦਾ ਸੀ ਇਹ ਵੇਖਦਾ ਸੀਗਾ ਕਿ ਲੋਕ ਕੀ ਚਾਹੁੰਦੇ ਆ ਮੇਰਾ ਇਹ ਮਰਨਾ ਹੈ ਜੀ ਕਿ ਗੋਗੀ ਜੀ ਦਾ ਇਸ ਫਾਨੀ ਸੰਸਾਰ ਤੋਂ ਚਲੇ ਜਾਣਾ ਇਹ ਬਹੁਤ ਵੱਡਾ ਘਾਟਾ ਲੁਧਿਆਣੇ ਦੇ ਲੋਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਪਿਆ ਕਿਉਂਕਿ ਬੇਵਾਕੀ ਨਾਲ ਆਪ ਦੀ ਗੱਲ ਰੱਖਣੀ ਆਪ ਦੀ ਪਾਰਟੀ ਦੇ ਅੰਦਰ ਰੱਖਣੀ ਪਾਰਟੀ ਤੋਂ ਬਾਹਰ ਰੱਖਣੀ ਇਹ ਹਰੇਕ ਦੇ ਹਿੱਸੇ ਨਹੀਂ ਆਇਆ ਔਰ ਗੋਗੀ ਜੀ ਦੇ ਇਨਸਾਨੀਅਤ ਦੇ ਗੁਣ ਉਹਨਾਂ ਦੀ ਜੋ ਇਨਸਾਨੀਅਤੀਆਂ ਉਹ ਕਦਰਾਂ ਕੀਮਤਾਂ ਦਾ ਸਤਿਕਾਰ ਕਰਦੇ ਸੀ ਕ੍ਰਾਸ ਪਾਰਟੀ ਲਾਈਨ ਉਹਨਾਂ ਦੇ ਚਾਣ ਵਾਲੇ ਉਹਨਾਂ ਨਾਲ ਪਿਆਰ ਕਰਨ ਵਾਲੇ ਅਸੀਂ ਸਾਰੇ ਉਹਨਾਂ ਚੋਂ ਇੱਕ ਹਾਂ ਮੈਂ ਉਹਨਾਂ ਚੋਂ ਮਰ ਚੋ ਛੋਟਾ ਵੀ ਹਾਂ ਮਗਰ ਜੋ ਮਾਨ ਸਤਕਾਰ ਪਿਆਰ ਉਹਨਾਂ ਨੇ ਮੈਨੂੰ ਹਮੇਸ਼ਾ ਹੀ ਦਿੱਤਾ ਜਦੋਂ ਕਾਂਗਰਸ ਪਾਰਟੀ 'ਚ ਸੀ ਔਰ ਅੱਜ ਤੱਕ ਦਿੰਦੇ ਆਏ ਕੁਛ ਦਿਨ ਪਹਿਲਾਂ ਵੀ ਸਾਡੀ ਗੱਲ ਹੋਈ ਸੀ ਬੜਾ ਪਿਆਰ ਨਾਲ ਹਮੇਸ਼ਾ ਬੜੇ ਹਸਮੁਖ ਖੁਸ਼ਦਿਲ ਜ਼ਿੰਦਾਦਿਲ ਭੋਗੀ ਜੀ ਨੂੰ ਅਸੀਂ ਤਾਂ ਯਾਦ ਰੱਖਦੇ ਆ ਇਸ ਲਈ ਮੇਰਾ ਇਹ ਮੰਨਣਾ ਹੈ ਜੀ ਕਿ ਐਡਾ ਕਾਬਿਲ ਲੋਕਾਂ ਦਾ ਵਕੀਲ بلند ਆਵਾਜ਼ ਜਦੋਂ ਇਲਾਕੇ 'ਚ ਚੁੱਪ ਹੋ ਜੇ ਇਲਾਕੇ ਦਾ ਤੇ ਪੰਜਾਬ ਦਾ ਲੁਧਿਆਣੇ ਸ਼ਹਿਰ ਦਾ ਦਾਸ ਸਮਝਦਾ ਕਿ ਇਹਦੇ ਚ ਬਹੁਤ ਵੱਡਾ ਘਾਟਾ ਇਸ ਲਈ ਮੈਂ ਆਪਦੇ ਉਸ ਸੱਜਣ ਨੂੰ ਜਿੱਥੇ ਗੁਰੂ ਚਰਨਾ ਚ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਦੇ ਚਰਨਾ ਕਮਲਾਂ ਚ ਨਿਵਾਸ ਬਖਸ਼ਣ ਪਿਛੇ ਪਰਿਵਾਰ ਨੂੰ ਸਤਿਕਾਰਯੋਗ ਭੈਣ ਜੀ ਨੂੰ ਸੁਪੁੱਤਰ ਨੂੰ ਉਹਨਾਂ ਦੀ ਬੇਟੀ ਨੂੰ ਸਮੁੱਚੇ ਪਰਿਵਾਰ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਦਾਸ ਸ਼ਰੋਪਨੀ ਅਕਾਲੀ ਦਲ ਵੱਲੋਂ ਗੋਗੀ ਜੀ ਦੇ ਇਸ ਦੁਖਦਾਈ ਦਾ ਅਚਨਚੇਤ ਜਿਹੜੀ ਇਹ ਡੈਥ ਹੋਈ ਆ ਉਹਦਾ ਦੁੱਖ ਦਾ ਪ੍ਰਗਟਾਵਾ ਕਰਦਾ ਮਝੇਠਾ ਜੀ ਵਿਰੋਧੀ ਦਲ ਦੇ ਵਿੱਚ ਇਹ ਗੋਗੀ ਜੀ ਦੀ ਕਮੀ ਨੂੰ ਕਿਸ ਤਿਕਿਆਂ ਦੇਖਿਆ ਜਾਂਦਾ ਮੇਨਲੀ ਕਿਦਾਂ ਲੇਕ ਮੈਂ ਮੰਨਦਾ ਜੀ ਕਿ ਕੱਲਾ ਵਿਰੋਧੀ ਦਾ ਦਲ ਨਹੀਂ ਜੀ ਹਰ ਦਲ ਤੇ ਉਹਨਾਂ ਦੀ ਕਮੀ ਮਹਿਸੂਸ ਹੋਊਗੀ ਦੇਖੋ ਆਪਦੀ ਪਾਰਟੀ ਅੰਦਰ ਇੰਨੀ ਬੇਬਾਕੀ ਨਾਲ ਗੱਲ ਕਰਨ ਲੈਣੀ ਇਹ ਗੋਗੀ ਸਾਹਿਬ ਦੇ ਸੀਟ ਆਇਆ ਸੀ ਔਰ ਇਹ ਜੇ ਕਿੰਨੇ ਕਿ ਸਿਆਸਦਾਨ ਨੇ ਆਪਣੇ ਨਹੀਂ ਪੱਥਰ ਤੋੜ ਦੇਣਾ ਹਿੰਮਤ ਲੋਕਾਂ ਦੀ ਗੱਲ ਕੀਤੀ ਨਾ ਜੀ ਲੋਕਾਂ ਨੂੰ ਤਰਜੀ ਦਿੱਤੀ ਆ ਰਿਲੇਸ਼ਨਸ਼ਿਪਸ ਨੂੰ ਆਪਦੀ ਕਨਵਿਕਸ਼ਨ ਨੂੰ ਕਿੰਨੇ ਕ ਲੀਡਰ ਨੇ ਤੁਹਾਨੂੰ ਇਹ ਜੇ ਅੱਜ ਪੰਜਾਬ ਚ ਉਹ ਬਾਰੇ ਇੱਕ ਤਾਂ ਮੌਕਾ ਹੀ ਵੇਖਦਾ ਇਹ ਮੌਕਾ ਨਹੀਂ ਵੇਖਦਾ ਸੀ ਇਹ ਵੇਖਦਾ ਸੀਗਾ ਕਿ ਲੋਕ ਕੀ ਚਾਹੁੰਦੇ ਆ ਕਾਸ਼ੀ ਲੋਕਾਂ ਦੀ ਨੁਮਾਇੰਦਗੀ ਕਰਦੇ ਆ ਔਰ ਰਿਲੇਸ਼ਨਸ਼ਿਪ ਇਨਸਾਨੀਅਤ ਦੇ ਗੁਣ ਉਹਨਾਂ 'ਚ ਘੁੱਟ-ਘੁੱਟ ਕੇ ਭਰੇ ਸੀ ਮੈਂ ਤਾਂ ਆਪ ਉਹਨਾਂ ਦਾ ਘਾਟਾ ਮਹਿਸੂਸ ਕਰਦਾ ਮੇਰੇ ਨਾਲ ਤਾਂ ਬਹੁਤ ਹੱਦ ਤੋਂ ਵੱਧ ਮਾਨ ਸਤਿਕਾਰ ਪਿਆਰ ਦਿੱਤਾ ਉਹਨਾਂ ਦੀ ਘਾਟ ਸਦਾ ਹੀ ਰੜਕੂ ਗੁਰੂ ਸਾਹਿਬ ਉਹਨਾਂ ਦੇ ਪਰਿਵਾਰ ਤੇ ਮਿਹਰ ਪ੍ਰਿਆਤ